ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ। ਤਾਂ ਕਾਰ ਖੋਹਣ ਦੇ ਮਾਮਲੇ ਦੇ ਨਾਲ ਇਹ ਵੱਡੀ ਖਬਰ ਜੁੜੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਖਰੜ ਦੇ ਕੜੂਆ ਇਲਾਕੇ ਦੇ ਵਿੱਚ ਜਿਹੜੀ ਕਿ ਪੁਲਿਸ ਨੇ ਐਨਕਾਊਂਟਰ ਕੀਤਾ, ਸ਼ੱਕੀ ਭੁਪਿੰਦਰ ਸਿੰਘ ਇੰਸਪੈਕਟਰ ਨੇ ਜਿਹੜੇ ਕਿ ਦੀ ਜਾਣਕਾਰੀ ਦਿੱਤੀ ਹੈ। ਤਾਂ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਲੱਤ 'ਚ ਗੋਲੀ ਮਾਰੀ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਪੁਲਿਸ ਨੇ ਕੱਲ੍ਹ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਚੌਥੇ ਮੁਲਜ਼ਮ ਭੁਪਿੰਦਰ ਨੂੰ ਅੱਜ ਖਰੜ ਤੋਂ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ, ਮਾਮਲਾ ਕਾਰ ਖੋਹਣ ਦਾ ਸੀ ਜਿਸ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ। ਤੁਹਾਨੂੰ ਦੱਸ ਦਈਏ ਕਿ ਖਰੜ ਦੇ ਕੜੂਆ ਇਲਾਕੇ ਦੇ ਵਿੱਚ ਪੁਲਿਸ ਤੇ ਸ਼ੱਕੀ ਵਿਅਕਤੀਆਂ ਦੇ ਵਿਚਕਾਰ ਗੋਲੀਬਾਰੀ ਹੋਈ ਹੈ। ਸ਼ੱਕੀ ਭੁਪਿੰਦਰ ਸਿੰਘ ਨੇ ਇੰਸਪੈਕਟਰ ਗੱਬਰ ਤੇ ਗੋਲੀਬਾਰੀ ਕੀਤੀ ਹੈ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੈ, ਸਤਾਰਾਂ ਅਗਸਤ ਨੂੰ ਜਿਹੜੀ ਲਾਂਡਰਾਂ ਸਰਹੰਦ ਰੋਡ ਹੈ, ਇਹਦੇ ਤੇ ਸੀ ਜੀ ਸੀ ਝੰਜੇੜੀ ਦੇ ਜਿਹੜੇ ਦੋ ਇੰਪਲਾਈ
ਹਾਂਜੀ ਹਾਂਜੀ।
ਤਾਰਾ ਸਿੰਘ ਤੇ ਤੁਸ਼ਾਰ ਸ਼ਰਮਾ, ਇਹ ਰਾਤ ਨੂੰ ਕਰੀਬ ਦਸ ਵਜੇ ਸੀ ਜੀ ਸੀ ਝੰਜੇੜੀ ਜਾ ਰਹੇ ਸੀਗੇ, ਤਾਂ ਇਹਨਾਂ ਨੂੰ ਚਾਰ ਜਿਹੜੇ ਨਾਮਲੂਮ ਵਿਅਕਤੀ ਹੈ, ਉਹਨਾਂ ਕੋਲ ਅਸਲਾ ਸੀਗਾ, ਵੈਪਨ ਸੀਗਾ, ਉਹਨਾਂ ਨੇ ਇਹਨਾਂ ਨੂੰ ਘੇਰ ਲਿਆ ਤੇ ਜਿਹੜੇ ਚਾਰ ਨਾਮਲੂਮ ਵਿਅਕਤੀ ਸੀਗੇ, ਇਹ ਸਵਿਫਟ ਡਿਜ਼ਾਇਰ ਗੱਡੀ ਤੇ ਆਏ ਸੀਗੇ।
ਕੋਈ ਨਹੀਂ, ਕਰਨ
ਉਹਨਾਂ ਨੇ ਇਹਨਾਂ ਦੋਨਾਂ ਵਿਅਕਤੀਆਂ ਤੋਂ ਇਹਨਾਂ ਦੀ ਆਈ ਟਵੰਟੀ ਗੱਡੀ, ਇਹਨਾਂ ਨੂੰ ਕੁੱਟਮਾਰ ਕਰਕੇ ਤੇ ਵੈਪਨ ਦਿਖਾ ਕੇ ਇਹਨਾਂ ਦੀ ਗੱਡੀ ਖੋਹ ਲਈ ਸੀਗੀ। ਇਸ ਮਾਮਲੇ ਦੇ ਵਿੱਚ ਅਸੀਂ ਦੋ ਸੌ ਸੱਠ ਨੰਬਰ ਮੁਕੱਦਮਾ ਤਿੰਨ ਸੌ ਚਾਰ ਤੇ ਤਿੰਨ ਸੌ ਨੌ ਬੀ ਐਨ ਐਸ ਦੇ ਵਿੱਚ ਥਾਣਾ ਸਦਰ ਜਿਹੜਾ ਖਰੜ ਦੇ ਵਿੱਚ ਦਰਜ ਕਰ ਲਿਆ ਸੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ, ਕਿਉਂਕਿ ਇਹ ਰਾਤ ਨੂੰ ਬੜਾ ਵੱਡਾ ਇਨਸੀਡੈਂਟ ਹੋਇਆ ਸੀ ਤੇ ਗੱਡੀ ਖੋਹ ਕੇ ਲੈ ਗਏ ਸੀ, ਸਾਡੇ ਐਸ ਐਸ ਪੀ ਮਾਨਯੋਗ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਸਾਡੇ S P rural Shri Manpreet Singh, S P operation Talwinder Singh, ਸਾਡੇ ਡੀਐਸਪੀ ਖਰੜ ਕਰਨ ਸੰਧੂ, ਡੀਐਸਪੀ ਸਾਡੇ ਡੀ ਜਤਿੰਦਰ ਚੌਹਾਨ ਤੇ ਨਾਲ ਉਹਦੇ ਸਾਡੇ ਜਿਹੜੇ ਐਂਟੀ ਸਨੈਚਿੰਗ ਸਟਾਫ ਦੇ ਇੰਸਪੈਕਟਰ ਗੱਬਰ ਸਿੰਘ ਹੈ, ਸਾਡੇ incharge C I A inspector Kharar inspector Harminder Singh ਹੈ ਇੰਚਾਰਜ ਸੀ ਆਈ ਏ ਖਰੜ ਦੇ, ਤੇ ਐਸ ਐਚ ਓ ਸਦਰ ਖਰੜ ਦੇ ਐਸ ਐਚ ਓ ਜਿਹੜੇ ਇੰਸਪੈਕਟਰ ਹਰਮਿੰਦਰ ਆਪਣੇ ਅਮਰਿੰਦਰ ਸਿੰਘ ਹੈ।
ਰੁਕ ਜਾ ਯਾਰ।
ਇਹ ਸਾਰਿਆਂ ਦੀਆਂ ਟੀਮਾਂ ਬਣਾ ਕੇ ਵੱਖ-ਵੱਖ ਟੀਮਾਂ ਬਣੀਆਂ ਸੀਗੀਆਂ। ਤਾਂ ਇਹਨਾਂ ਟੀਮਾਂ ਨੂੰ ਕੱਲ੍ਹ ਜੋ ਵੱਡੀ ਸਫਲਤਾ ਮਿਲੀ ਜਦੋਂ ਇੰਸਪੈਕਟਰ ਗੱਬਰ ਸਿੰਘ।
ਤਾਂ ਰੁਖ ਕਰਦੇ ਇੱਕ ਹੋਰ ਵੱਡੀ ਖਬਰ ਦੇ ਨਾਲ। ਤਾਂ ਇਸ ਵਕਤ ਦੀ ਇੱਕ ਹੋਰ ਵੱਡੀ ਖਬਰ ਹੈ, ਬਿਕਰਮ ਮਜੀਠੀਆ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰਨ ਦੇ ਲਈ ਜੇਲ੍ਹ ਦੇ ਵਿੱਚ ਐਸਆਈਟੀ ਪਹੁੰਚੀ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਨੂੰ ਲੈ ਕੇ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਜਿਹੜੀ ਕੀਤੀ ਹੈ। ਤਾਂ ਦੋ ਮੈਂਬਰੀ ਸਿੱਟ ਦੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਵਰੁਣ ਸ਼ਰਮਾ ਦੇ ਨਾਲ ਇੱਕ ਜਿਹੜੇ ਕਿ ਗੁਰਬੰਸ ਪੁਲਿਸ ਅਧਿਕਾਰੀ ਸ਼ਾਮਲ ਨੇ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਹੈ, ਜੇਲ੍ਹ ਦੇ ਵਿੱਚ ਐਸਆਈਟੀ ਜਿਹੜੀ ਕਿ ਮਜੀਠੀਆ ਤੋਂ ਪੁੱਛਗਿੱਛ ਕਰਨ ਲਈ ਪਹੁੰਚੀ ਹੈ। ਬਿਕਰਮ ਮਜੀਠੀਆ ਪਾਸੋਂ ਪੁੱਛਗਿੱਛ ਕਰਨ ਦੇ ਲਈ ਨਿਊ ਨਾਭਾ ਜੇਲ੍ਹ ਦੇ ਵਿੱਚ ਐਸਆਈਟੀ ਪਹੁੰਚੀ ਹੈ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਜਿਸ ਦੇ ਕਾਰਨ ਅਕਾਲੀ ਆਗੂ ਜੇਲ੍ਹ ਦੇ ਵਿੱਚ ਬੰਦ ਨੇ। ਦੋ ਮੈਂਬਰੀ ਸਿੱਟ ਦੇ ਵਿੱਚ ਪੁਲਿਸ ਮੁਖੀ ਵਰੁਣ ਸ਼ਰਮਾ ਤੇ ਗੁਰਬੰਸ ਜਿਹੜੇ ਕਿ ਬਿਕਰਮ ਮਜੀਠੀਆ ਤੋਂ ਲਗਾਤਾਰ ਪੁੱਛਗਿੱਛ ਕਰਨਗੇ। ਤਾਂ ਖਬਰ ਲਿਖੇ ਜਾਣ ਤੱਕ ਐਸਆਈਟੀ ਦੇ ਜੋ ਪੁੱਛਗਿੱਛ ਕਰਨ ਵਾਲੇ ਅਧਿਕਾਰੀ ਸਨ, ਉਹ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਰਹੇ। ਹਲੇ ਪੁਖਤਾ ਇਹ ਨਹੀਂ ਕਿਹਾ ਜਾ ਰਿਹਾ ਕਿ ਪੰਦਰਾਂ ਮਿੰਟ ਦੀ ਪੁੱਛਗਿੱਛ ਕੀਤੀ ਗਈ ਹੈ ਜਾਂ ਅੱਧੇ ਘੰਟੇ ਦੀ ਜਾਂ ਘੰਟੇ ਦੀ ਪੁੱਛਗਿੱਛ ਕੀਤੀ ਗਈ ਹੈ। ਤਾਂ ਜਦੋਂ ਵੀ ਇਹ ਅਧਿਕਾਰੀ ਪੁੱਛਗਿੱਛ ਕਰਕੇ ਬਾਹਰ ਆਉਣਗੇ ਤਾਂ ਇੱਕ ਬਰੀਫਿੰਗ ਕਾਨਫਰੰਸ ਵੀ ਕਰਨਗੇ। ਤਾਂ ਇਸ ਵਕਤ ਦੀ ਇਹ ਵੱਡੀ ਤੇ ਅਹਿਮ ਜਾਣਕਾਰੀ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਵਿਜੀਲੈਂਸ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਬਿਕਰਮ ਮਜੀਠੀਆ ਜਿਹੜੀ ਉਹਨਾਂ ਨੂੰ ਸਹਿਯੋਗ ਨਹੀਂ ਕਰਦੇ, ਜਾਂਚ ਦੇ ਵਿੱਚ ਰੁਕਾਵਟ ਪਾ ਰਹੇ ਨੇ। ਤਾਂ ਕਈ ਜਿਹੜੀਆਂ ਕਿ ਦਲੀਲਾਂ ਜਿਹੜੀਆਂ ਵਿਜੀਲੈਂਸ ਵੱਲੋਂ ਦਿੱਤੀਆਂ ਗਈਆਂ ਸਨ। ਤਾਂ ਅੱਜ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਬਿਕਰਮ ਮਜੀਠੀਆ ਨੂੰ ਲੈ ਕੇ, ਜਿਹੜੀ ਐਸਆਈਟੀ ਹੈ ਉਹ ਹੁਣ ਨਾਭਾ ਜੇਲ੍ਹ ਦੇ ਵਿੱਚ ਬੰਦ ਬਿਕਰਮ ਮਜੀਠੀਆ ਤੋਂ ਅੱਜ ਜਿਹੜੀ ਪੁੱਛਗਿੱਛ ਕਰਨ ਦੇ ਲਈ ਪਹੁੰਚੀ ਹੈ। ਹਾਲਾਂਕਿ ਇਹ ਕਿੰਨੇ ਟਾਈਮ ਦੀ ਪੁੱਛਗਿੱਛ ਹੈ ਜਾਂ ਕਿੰਨਾ ਕੁਝ ਪੁੱਛਿਆ ਜਾਏਗਾ ਜਾਂ ਲਗਾਤਾਰ ਕਿਸ ਆਧਾਰ ਦੇ ਉੱਤੇ ਜਿਹੜੀ ਹੈ ਇਹ ਐਸਆਈਟੀ ਉੱਥੇ ਪਹੁੰਚੀ ਹੈ, ਤਾਂ ਇਹ ਹਲੇ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਜੋ ਐਸਆਈਟੀ ਦੇ ਅਧਿਕਾਰੀ, ਦੋ ਮੈਂਬਰੀ ਅਧਿਕਾਰੀ ਨੇ, ਉਹ ਜਦੋਂ ਜੇਲ੍ਹ ਤੋਂ ਬਾਹਰ ਆਉਣਗੇ ਤਾਂ ਉਹ ਬਰੀਫਿੰਗ ਕਾਨਫਰੰਸ ਵੀ ਕਰਨਗੇ ਤੇ ਪੂਰੀ ਜਾਣਕਾਰੀ ਦੇਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਬਿਕਰਮ ਮਜੀਠੀਆ ਦੇ ਚਾਹੇ ਮਜੀਠੇ ਦੇ ਵਿੱਚ ਜਾਂਚ ਪੜਤਾਲ ਕੀਤੀ ਹੋਵੇ, ਚਾਹੇ ਉਹ ਸ਼ਿਮਲੇ ਦੇ ਵਿੱਚ, ਚਾਹੇ ਗੋਰਖਪੁਰ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਵਿਜੀਲੈਂਸ ਵੱਲੋਂ ਮਜੀਠੀਆ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਸੀ। ਤਾਂ ਹੁਣ ਦੋ ਮੈਂਬਰੀ ਜਿਹੜੀ ਕਮੇਟੀ ਹੈ, ਐਸਆਈਟੀ ਹੈ, ਉਹ ਹੁਣ ਨਿਊ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮਜੀਤ ਮਜੀਠੀਆ ਤੋਂ ਪੁੱਛਗਿੱਛ ਕਰਨ ਦੇ ਲਈ ਪਹੁੰਚੀ ਹੈ।